ਹਾਈ ਫਰੈਂਡਸ, ਅੱਜ ਆਪਾਂ ਇੱਕ ਬਹੁਤ ਹੀ ਵਧੀਆ ਸਪੈਸ਼ਲ ਇੱਕ ਰੈਸਪੀ ਆ, ਜਿਹੜੀ ਅੱਗੇ ਕਿਸੇ ਨੇ ਨਹੀਂ ਬਣਾਈ ਤੇ ਨਾ ਕਿਸੇ ਨੇ ਖਾਧੀ ਹੋਣੀ ਆ, ਤੇ ਮੈਂ ਟਰਾਈ ਕਰ ਰਹੀ ਆ, ਪਰ ਮੈਂ ਕਿਹਾ ਵੀ ਟਰਾਈ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਾਂ ਜ਼ਰੂਰ, ਠੀਕ ਹੈ ਜੀ। ਇਹ ਹੈ ਜੀ ਆਪਣੇ ਕੋਲ 6 ਐਗ, ਇਹ ਹੈਗੀ ਪੱਤ ਗੋਭੀ ਕੱਟੀ ਹੋਈ ਤੇ ਇਹ ਹੈਗਾ ਧਨੀਆ ਤੇ ਇਹ ਹੈਗਾ ਜੀ ਪਿਆਜ਼, ਹਰੀ ਮਿਰਚ ਤੇ ਅਦਰਕ। ਅਦਰਕ ਨੂੰ ਪਹਿਲਾਂ ਥੋੜਾ ਲਾਲ ਕਰ ਲਿਆ ਸੀ ਤੇ ਉਸ ਤੋਂ ਬਾਅਦ ਇਹ 'ਚ ਪਿਆਜ਼ ਤੇ ਹਰੀ ਮਿਰਚ ਪਾਤੀ ਆ। ਹੁਣ ਇਹ ਇੰਨੀ ਕੁ ਯੂਨੀਕ ਰੈਸਪੀ ਆ, ਕਿਉਂਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਟਰਾਈ ਕੀਤੀ ਆ, ਬਟ ਅੱਜ ਫਸਟ ਟਾਈਮ ਤੁਹਾਡੇ ਨਾਲ ਸ਼ੇਅਰ ਕਰ ਰਹੀ ਆ। ਤਾਂ ਇਹਨੂੰ ਤੁਸੀਂ ਇਦਾਂ ਹੀ ਬਣਾਉਣਾ ਤੇ ਇਦਾਂ ਹੀ ਖਾ ਕੇ ਫਿਰ ਮੈਨੂੰ ਕਮੈਂਟ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਪਲੀਜ਼ ਭੁੱਲਿਓ, ਕਿਉਂਕਿ ਉਹੀ ਮੇਰੇ ਵਾਸਤੇ ਐਨਰਜੀ ਬਣਦੀ ਆ। ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ, ਤੇ ਅੱਛੇ ਅੱਛੇ ਕਮੈਂਟ ਕਰ ਦਿਆ ਕਰੋ ਅਗਰ ਵੀਡੀਓ ਮੇਰੀ ਚੰਗੀ ਲੱਗਦੀ ਹੈ ਤਾਂ। ਤੇ ਸਬਸਕ੍ਰਾਈਬ ਤੇ ਲਾਈਕ ਤਾਂ ਮੇਰੇ ਵਾਸਤੇ ਦੇਸੀ ਘਿਓ ਦਾ ਕੰਮ ਕਰਦੇ ਆ, ਕਿਉਂਕਿ ਦੇਸੀ ਘਿਓ ਦੇ ਫਾਇਦੇ ਤੁਸੀਂ ਮੇਰੀ ਵੀਡੀਓ ਦੇਖ ਚੁੱਕੇ ਆ, ਹਨਾ। ਹੁਣ ਆ ਦੇਖੋ, ਪਿਆਜ਼ ਆ ਜਿਹੜਾ ਆਪਣਾ ਬਸ ਆਲਮੋਸਟ ਬਰਾਊਨ ਹੋਣ ਵਾਲਾ, ਤਾਂ ਉਸ ਤੋਂ ਅਗਲਾ ਪ੍ਰੋਸੈਸ ਜਿਹੜਾ ਹੈਗਾ ਉਹ ਆਪਾਂ ਕੀ ਕਰਦੇ, ਇਹਨੂੰ ਜਿਹੜਾ ਪਿਆਜ਼ ਹੈਗਾ ਇਹਨੂੰ ਆਪਾਂ ਬਾਹਲਾ ਨਹੀਂ ਕਰਨਾ ਹੈਗਾ, ਬਸ ਇੰਨਾ ਕੁ ਕਰਨਾ। ਜੇ ਆਪਾਂ ਇਹਨੂੰ ਜ਼ਿਆਦਾ ਕਰਾਂਗੇ ਤਾਂ ਆਪਾਂ ਨੂੰ ਗ੍ਰੇਵੀ ਵਾਲੀ ਫੀਲ ਆਊਗੀ। ਇਹ ਹੁਣ ਜਿਹੜੀ ਆਪਾਂ ਪੱਤ ਗੋਭੀ ਕੱਟ ਕੇ ਤੇ ਇਹਨੂੰ ਰੱਖਿਆ ਹੋਇਆ ਧੋ ਕੇ, ਤਾਂ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਨਮਕ ਮਿਰਚ ਕੁਛ ਨਹੀਂ ਪਾਉਣਾ, ਤਾਂ ਇਹਨੂੰ ਜਸਟ ਆਪਾਂ ਇੱਦਾਂ ਫਰਾਈ ਕਰਨਾ। ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਦੇਣਾ ਤੇ ਇਹਨੂੰ ਆਪਾਂ ਹੁਣ 2-4 ਮਿੰਟ ਇਦਾਂ ਹੀ ਬਿਨਾਂ ਕਵਰ ਕੀਤੇ ਇਹਨੂੰ ਫਰਾਈ ਕਰਦੇ ਹਾਂ। ਡੀਪ ਫਰਾਈ ਨਹੀਂ ਹੈ, ਜਸਟ ਆਪਾਂ ਜਿਸ ਤਰ੍ਹਾਂ ਪਿਆਜ਼ ਕਰਦੇ ਹੈਗੇ। ਗੋਭੀ ਤੇ ਪਿਆਜ਼ ਜਿਹੜਾ ਬਣਦੇ ਬਣਦੇ ਆਪਾਂ ਇੱਕ ਕੰਮ ਹੋਰ ਕਰ ਲੈਂਦੇ ਉਨੀ ਦੇਰ। ਆ ਦੇਖੋ, ਜਿਹੜੀ ਆਪਣੇ ਬਰਨਰ ਹੁੰਦੇ ਆ, ਇਹ ਜਿਹੜਾ ਹਾਈ ਆ ਇਹ ਉਸ ਤੋਂ ਸਮਾਲ ਹੈਗਾ, ਇਹ ਉਸ ਤੋਂ ਮੀਡੀਅਮ ਬਰਨਰ ਹੈਗਾ। ਇਹ ਵਾਲਾ ਚੱਲ ਰਿਹਾ ਹੈਗਾ ਔਰ ਫੁੱਲ ਹੈਗਾ ਇਹ, ਠੀਕ ਆ। ਤਾਂ ਆਪਾਂ ਹੁਣ ਕੀ ਕਰਦੇ ਹੈਗੇ, ਜਿਹੜੇ ਐਗ ਹੈਗੇ ਆ ਇਹਨਾਂ ਨੂੰ ਆਪਾਂ ਉਨੀ ਦੇਰ ਫੋੜਦੇ ਆ, ਠੀਕ ਆ। ਇਸ ਤਰ੍ਹਾਂ ਦਾ ਇੱਕ ਬਰਤਨ ਲੈ ਲੈਣਾ ਤੇ ਉਹਦੇ ਵਿੱਚ ਆਪਾਂ 6 ਦੇ 6 ਐਗ ਆ ਜਿਹੜੇ ਇਸ ਤਰ੍ਹਾਂ ਕਰਕੇ ਤੋੜ ਲੈਣੇ ਆ। ਲਓ ਜੀ, ਐਗ ਦੇਖੋ ਆਪਾਂ 6 ਦੇ 6 ਸਣੇ ਗੋਲੀਆਂ ਪਾਏ ਆ। ਅਗਰ ਕਿਸੇ ਨੂੰ ਕੋਈ ਮੋਟਾਪਾ ਜਾਂ ਵੀ ਆਪਦੀ ਤੁਸੀਂ ਮਰਜ਼ੀ ਹੈ, ਗੋਲੀਆਂ ਕੱਢਣੀਆਂ ਤਾਂ ਕੱਢ ਸਕਦੇ ਹੋ, ਬਟ ਮੈਂ ਨਹੀਂ ਕੱਢਦੀ ਕਿਉਂਕਿ ਇਹਦੇ ਬਹੁਤ ਬੈਨੀਫਿਟ ਹੈਗੇ ਆ, ਗੋਡਿਆਂ ਵਾਸਤੇ ਬਹੁਤ ਜ਼ਿਆਦਾ ਚੰਗੀ ਚੀਜ਼ ਹੈਗੀ ਹੈ ਇਹ। ਤਾਂ ਇਹ ਜਿਹੜਾ ਪ੍ਰੋਟੀਨ ਹੁੰਦਾ ਵਾਈਟ ਪੋਰਸ਼ਨ ਦੇ ਵਿੱਚ, ਉਹਨੂੰ ਡਾਈਜੈਸਟ ਕਰਨ ਵਾਸਤੇ ਇਹਨਾਂ ਦਾ ਬਹੁਤ ਵੱਡਾ ਹੱਥ ਹੁੰਦਾ। ਤੇ ਬਾਕੀ ਮੇਰੇ ਅਨੁਸਾਰ ਆ, ਬਾਕੀ ਮੈਂ ਨਹੀਂ ਕਹਿੰਦੀ ਕਿ ਤੁਸੀਂ ਵੀ ਇਦਾਂ ਹੀ ਯੂਜ਼ ਕਰੋ, ਤੁਸੀਂ ਇਹਨਾਂ ਨੂੰ ਕੱਢਣਾ ਚਾਹੁੰਦੇ ਹੋ ਤਾਂ ਕੱਢ ਸਕਦੇ ਹੋ, ਠੀਕ ਹੈ। ਤਾਂ ਹੁਣ ਦੇਖੋ ਆਪਾਂ ਆਉਣੇ ਇੱਧਰ। ਲਓ ਜੀ, ਆਪਣੀ ਜਿਹੜੀ ਗੋਭੀ ਹੈਗੀ ਆ ਉਹ ਬਣ ਗਈ ਆ। ਕਲਰ ਦੇਖੋ ਹਰੇ ਦਾ ਹਰਾ। ਜੇ ਇਹਨੂੰ ਆਪਾਂ ਕਵਰ ਕਰਾਂਗੇ, ਜ਼ਿਆਦਾ ਹੀਟ ਦੇਵਾਂਗੇ ਤਾਂ ਇਹ ਜਿਹੜਾ ਰੰਗ ਹੈਗਾ ਇਹਦਾ ਖਰਾਬ ਹੋ ਜਾਊਗਾ। ਤਾਂ ਹੁਣ ਜਿਹੜਾ ਇਹਦਾ ਐਜ਼ it is colour ਹੈਗਾ ਦੇਖੋ, ਤਾਂ ਹੁਣ ਇਹਨੂੰ ਆਪਾਂ ਥੋੜ੍ਹਾ ਹਿਲਾ ਕੇ ਦੇਖੀਏ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਕੁੱਕ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਾਂ ਇਹਨੂੰ ਰਾ ਮਟੀਰੀਅਲ ਦੇ ਤੌਰ ਤੇ ਵੀ ਖਾਂਦੇ ਹੈਗੇ ਆ ਸੈਲਡ ਦੇ ਰੂਪ ਦੇ ਵਿੱਚ। ਤੇ ਇਹ ਹੁਣ ਦੇਖੋ, ਘਰ ਦੀ ਕੁੱਟੀ ਹੋਈ ਲਾਲ ਮਿਰਚ ਹੈ ਜੀ, ਨਮਕ, ਹਲਦੀ ਤੇ ਧਨੀਆ। ਇਹਦੇ ਵਿੱਚ ਮੈਂ ਹਲਕਾ ਜਿਹਾ ਚੁਟਕੀ ਭਰ ਅਜਵਾਇਣ ਤੇ ਜੀਰਾ ਵੀ ਐਡ ਕੀਤਾ ਸੀਗਾ, ਕਿਉਂਕਿ ਉਹ ਮੈਂ ਵੀਡੀਓ 'ਚ ਦਿਖਾਇਆ ਨਹੀਂਗਾ, ਭੁੱਲ ਗਈ ਸੀ ਦੱਸਣਾ ਤੁਹਾਨੂੰ। ਹੁਣ ਇਹ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਸਬਜ਼ੀ ਦੇ ਨਾਲ ਆਉਂਦੀਆਂ, ਮੈਂ ਉਹਨਾਂ ਨੂੰ ਸੁਕਾ ਕੇ ਘਰੇ ਇਹ ਮਿਰਚਾਂ ਕੁੱਟੀਆਂ ਤੇ ਬਹੁਤ ਹੀ ਜ਼ਿਆਦਾ ਤੇਜ਼ ਮਿਰਚ ਆ, ਤੇ ਇਹਦੀ ਕੋਈ ਮੈਜ਼ਰਮੈਂਟ ਨਹੀਂ, ਉਹ ਤੁਸੀਂ ਆਪਣੇ ਅਕੋਰਡਿੰਗ ਹੀ ਬਣਾਉਣੀ ਆ। ਇਹਨੂੰ ਆਪਾਂ ਪਾਵਾਂਗੇ ਤੇ ਪਾ ਕੇ ਇਹਨੂੰ ਆਪਾਂ ਹਿਲਾ ਲਵਾਂਗੇ ਨਮਕ ਮਿਰਚ ਨੂੰ। ਤਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਆਪਾਂ ਮਿਕਸ ਕਰਕੇ ਛੱਡ ਦੇਵਾਂਗੇ ਉੱਪਰ ਹੀਟ ਦੇ, ਤਾਂ ਕਿ ਜਿਹੜੇ ਨਮਕ ਮਿਰਚ ਹੈਗੇ ਆ ਉਹ ਸਾਰੀ ਸਬਜ਼ੀ ਆ ਜਿਹੜੀ ਵਿੱਚ ਆਪਾਂ ਪਾਇਆ ਹੋਇਆ ਮਟੀਰੀਅਲ ਉਹਦੇ ਵਿੱਚ ਅਬਜ਼ੌਰਬ ਹੋ ਜਾਣ। ਹਰੀ ਮਿਰਚ ਵੀ ਵਿੱਚ ਪਾਈ ਹੋਈ ਹੈ, ਤੁਸੀਂ ਉਹਦੇ ਅਕੋਰਡਿੰਗ ਨਮਕ ਆ ਜਿਹੜਾ ਆਪਣਾ ਐਡ ਕਰਨਾ ਹੈਗਾ। ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਤੇ ਇਸ ਕਰਕੇ ਨਮਕ, ਮਿਰਚ, ਹਲਦੀ ਤੇ ਹਰਾ ਧਨੀਆ ਜਿਹੜਾ ਉਹ ਪਾਉਣਾ ਵਿੱਚ, ਤੇ ਮੈਂ ਸੁੱਕਾ ਧਨੀਆ ਵੀ ਪੀਸ ਕੇ ਰੱਖਿਆ ਹੋਇਆ ਜਿਹੜਾ ਮੈਂ ਪਾਇਆ ਵਿੱਚ, ਤੁਹਾਨੂੰ ਦਿਖਾਇਆ ਵੀ ਆ। ਲਓ ਜੀ, ਇਹਨੂੰ ਆਪਾਂ ਹੁਣ ਸਿਰਫ 2 ਮਿੰਟ ਵਾਸਤੇ ਵੇਟ ਕਰਦੇ ਹਾਂ। ਸਬਜ਼ੀ ਜਿਹੜੀ ਹੈਗੀ ਆ ਉਹ ਆਪਣਾ ਇਹਨੇ ਘਿਓ ਛੱਡਤਾ ਹੈਗਾ, ਕਿਉਂਕਿ ਮੈਂ ਤੇਲ ਜਾਂ ਰਿਫਾਈਂਡ ਨਹੀਂ ਯੂਜ਼ ਕਰਦੀ, ਮੈਂ ਇਹਦੇ ਵਿੱਚ ਹਲਕਾ ਜਿਹਾ ਥੋੜ੍ਹਾ ਜਿਹਾ ਘਿਓ ਪਾਇਆ ਹੋਇਆ ਦੇਸੀ। ਹੁਣ ਇਹ ਛੱਡਣ ਤੋਂ ਬਾਅਦ ਹੁਣ ਇਹਦੇ ਵਿੱਚ ਇੱਕ ਮੇਨ ਚੀਜ਼ ਪਾਉਣੀ ਹੈ, ਜਿਹੜੀ ਮੈਂ ਤੁਹਾਨੂੰ ਤਾਂ ਹੀ ਕਿਹਾ ਕਿ ਵੀਡੀਓ ਦੇ ਐਂਡ ਵਿੱਚ ਤੱਕ ਜ਼ਰੂਰ ਬਣੇ ਰਿਹਾ ਕਰੋ, ਤੇ ਕਿਉਂਕਿ ਖਾਸ ਚੀਜ਼ ਤਾਂ ਐਂਡ ਤੇ ਸ਼ੋਅ ਕਰਦੇ। ਇਹ ਹੈਗੇ ਮਟਰ ਜੀ, ਦੇਖੋ ਮਟਰ ਕਿੰਨੇ, ਇੱਕ ਮੁੱਠ ਹੈਗੀ ਹੈ। ਤਾਂ ਇਹਨੂੰ ਆਪਾਂ ਇਹਦਾ ਫਲੇਵਰ ਚੇਂਜ ਕਰਨ ਵਾਸਤੇ ਪਾਵਾਂਗੇ। ਇਹਨੂੰ ਹੁਣ ਮਿਕਸ ਕਰਾਂਗੇ ਔਰ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਕਵਰ ਕਰਨ ਦੀ ਵਾਰੀ ਆਈ ਆਪਣੀ। ਕਹੋਗੇ ਖੜਕਾ ਕਰੀ ਜਾਂਦੀ ਹੈ, ਚਲੋ ਮੈਂ ਚਮਚੇ ਨਾਲ ਇਹਨੂੰ ਲਾ ਲੈਂਦੀ, ਤਾਂ ਕਿ ਹੁੰਦਾ ਵੀ ਕੋਈ ਕੱਚਾ ਪੱਤਾ ਲੱਗਾ ਤਾਂ ਫਿਰ ਇਸ ਤਰ੍ਹਾਂ ਕੱਚਾ ਹੀ ਨਾ ਰਹਿ ਜਾਵੇ। ਤਾਂ ਹੁਣ ਇਹਨੂੰ ਆਪਾਂ 5 ਮਿੰਟ ਵਾਸਤੇ ਕਵਰ ਕਰਾਂਗੇ ਤੇ ਫਲੇਮ ਕਰਾਂਗੇ ਆਪਾਂ ਥੋੜ੍ਹੀ ਜਿਹੀ ਲੋ। ਤਾਂ 5 ਮਿੰਟ ਬਾਅਦ ਮਿਲਦੇ ਆਪਾਂ। ਲਓ ਜੀ, ਆਜੋ ਹੁਣ ਆਪਾਂ ਢੱਕਣ ਉਤਾਰੀਏ। ਲਓ ਜੀ, ਤਾਂ ਮਟਰ ਬਹੁਤ ਜ਼ਿਆਦਾ ਲਵੇ ਸੀਗੇ, ਤਾਜ਼ੀਆਂ ਫਲੀਆਂ ਤੇ ਕੱਢੇ ਹੋਏ, ਤਾਂ ਮਟਰ ਜਿਹੜੇ ਹੈਗੇ ਆ ਬਣ ਚੁੱਕੇ ਆ। ਬਾਹਲੇ ਵੀ ਨਹੀਂ ਇਹ ਮਤਲਬ ਹੈਗੇ ਇਹ ਵੀ ਕੱਚੇ ਹੋਣਗੇ।
ਕਿਉਂਕਿ ਮਟਰ ਆ ਜਿਹੜੇ ਬਣ ਚੁੱਕੇ ਆ। ਤਾਂ ਹੁਣ ਆਪਾਂ ਕੀ ਕਰਨਾ ਜੀ, ਇਹ ਜਿਹੜੇ ਆਪਣੇ 6 ਦੇ 6 ਐਗ ਹੈਗੇ ਆ, ਇਹਨਾਂ ਨੂੰ ਆਪਾਂ ਥੋੜਾ ਇਹਨਾਂ ਨੂੰ ਫੈਂਟਾਂਗੇ ਚੰਗੀ ਤਰ੍ਹਾਂ। ਤੁਸੀਂ ਫੋਰਕ ਨਾਲ ਫੈਂਟ ਸਕਦੇ ਹੋ ਤੇ ਹੋਰ ਜਿਸ ਕਾਸੇ ਨਾਲ ਮਰਜ਼ੀ, ਸਪੂਨ ਨਾਲ। ਦੇਖੋ, ਬਹੁਤ ਹੀ ਵਧੀਆ ਫੈਂਟੇ ਗਏ। ਤਾਂ ਹੁਣ ਇਹਨੂੰ ਆਪਾਂ ਸਾਰਿਆਂ ਨੂੰ ਇਹਦੇ ਵਿੱਚ ਡਿਲੂਟ ਕਰਾਂਗੇ, ਕਿਉਂਕਿ ਇਹਨੂੰ ਬਿਨਾਂ ਫੈਂਟੇ ਨਾ ਪਾਇਓ ਵਿੱਚ। ਤਾਂ ਇਹਨੂੰ ਹੁਣ ਆਪਾਂ ਇੱਕਦਮ ਨਾ ਨਾਲ ਦੀ ਨਾਲ ਹਿਲਾਉਣਾ ਹੈ ਸਬਜ਼ੀ 'ਚ ਸਾਰੀ 'ਚ। ਇੱਕੋ ਵਾਰੀ ਹਿਲਾਉਣਾ ਬਸ, ਸਾਰੀ ਨੂੰ ਮਿਕਸ ਕਰਨਾ ਵਿੱਚ। ਤੇ ਫਲੇਮ ਥੱਲੇ ਕਰਨੀ ਹੈ ਲੋ, ਉਹ ਹਾਈ ਨਹੀਂ ਕਰਨੀ। ਹਲਦੀ ਥੋੜੀ ਘੱਟ ਪਾਈ ਹੋਈ ਆ, ਕਿਉਂਕਿ ਐਗ ਭੁਰਜੀ ਦੇ ਵਿੱਚ ਕਈ ਹਲਦੀ ਪਾਉਂਦੇ ਆ, ਕਈ ਨਹੀਂ ਪਾਉਂਦੇ। ਟੇਸਟ ਹੁੰਦਾ ਅਕੋਰਡਿੰਗ ਅਵਰ ਟੇਸਟ, ਠੀਕ ਹੈ ਜੀ। ਤਾਂ ਹੁਣ ਇਹਨੂੰ ਆਪਾਂ ਵੇਟ ਕਰਦੇ 2 ਮਿੰਟ, ਠੀਕ ਹੈ। ਵੈਸੇ 2 ਮਿੰਟ ਹੋ ਗਏ ਆ ਜੀ, ਤਾਂ ਆਪਾਂ ਇਹਨੂੰ ਹਿਲਾ ਕੇ ਦੇਖਦੇ ਹਾਂ। ਵਾਹ, ਫਲੇਮ ਆ ਜਿਹੜੀ ਉਹ ਲੋ ਹੀ ਹੈ, ਫਲੇਮ ਮੈਂ ਹਾਈ ਨਹੀਂ ਕਰੀ ਹੈ। ਜੇ ਆਪਾਂ ਹਾਈ ਫਲੇਮ ਕਰਾਂਗੇ ਤਾਂ ਇਹ ਜਿਹੜੀ ਸਾਰੀ ਚੀਜ਼ ਹੈ ਜਿਹੜੀ ਇਹ ਸੜ ਕੇ ਨਾਲ ਲੱਗਣੀ ਸ਼ੁਰੂ ਹੋ ਜਾਊਗੀ। ਜੇ ਤੁਸੀਂ ਹਾਈ ਰੱਖਣੀ ਆ ਤਾਂ ਫਿਰ ਤੁਹਾਨੂੰ ਘਿਓ ਵੀ ਬਹੁਤ ਜ਼ਿਆਦਾ ਪਾਉਣਾ ਪਊਗਾ, ਪਰ ਜ਼ਿਆਦਾ ਘਿਓ ਦਾ ਕੋਈ ਫਾਇਦਾ ਨਹੀਂ ਹੈਗਾ। ਆਪਾਂ ਬੈਨੀਫਿਟ ਲੈਣੇ ਹੈਗੇ ਹੈਲਥ ਵਾਸਤੇ ਵੀ। ਥੋੜਾ ਜਿਹਾ ਘਿਓ ਆ, ਜਿੰਨੀ ਕੁ ਆਪਾਂ ਨੂੰ ਉਹਦੀ ਨੀਡ ਆ। ਪੱਤ ਗੋਭੀ ਨੇ ਆਪਣਾ ਆਪਾਂ ਨੂੰ ਪ੍ਰੋਟੀਨ ਦੇਣਾ, ਮਟਰਾਂ ਨੇ ਆਪਣਾ ਦੇਣਾ, ਐਗ ਨੇ ਆਪਣਾ ਪ੍ਰੋਟੀਨ ਦੇਣਾ, ਠੀਕ ਹੈ। ਤਾਂ ਘਿਓ ਜਿੰਨੀ ਨੀਡ ਹੈਗੀ ਆਪਾਂ ਉਹਨੂੰ ਪਾ ਲਿਆ ਹੈਗਾ। ਦੇਖੀਏ ਜੀ, ਸਬਜ਼ੀ ਆਪਣੀ ਰੈਡੀ ਹੈ। ਵਾਓ, ਦੇਖੋ ਬਿਲਕੁਲ ਪੱਕ ਗਈ ਹੈ ਸਬਜ਼ੀ ਆਪਣੀ, ਕੁੱਕ ਹੋ ਚੁੱਕੀ ਹੈ ਔਰ ਭਾਂਡੇ ਦੇ ਨਾਲ ਵੀ ਨਹੀਂ ਲੱਗੀ ਔਰ ਘਿਓ ਛੱਡਣਾ ਜਿਹੜਾ ਉਹਨੇ ਸ਼ੁਰੂ ਕਰਤਾ। ਇਸ ਤਰ੍ਹਾਂ ਇਹ ਫਾਈਨਲ ਜਦੋਂ ਸਬਜ਼ੀ ਆ ਘਿਓ ਛੱਡੂਗੀ ਤਾਂ ਉਦੋਂ ਇਹ ਤੁਹਾਡੀ ਸਬਜ਼ੀ ਹੈ ਜਿਹੜੀ ਰੈਡੀ ਹੁੰਦੀ ਹੈ। ਜੇ ਭਾਂਡੇ ਦੇ ਨਾਲ ਹੀ ਲੱਗੀ ਜਾਂਦੀ ਆ ਤਾਂ ਉਹ ਸਬਜ਼ੀ ਰੈਡੀ ਉਦੋਂ ਤੱਕ ਨਹੀਂ ਹੁੰਦੀ, ਉਹਨੂੰ ਹੋਰ ਸੇਕ ਥੋੜਾ ਲੱਗਦਾ ਹੁੰਦਾ। ਤਾਂ ਇਹ ਪੂਰਾ ਘਿਓ ਛਡਾਉਣਾ ਵੀ ਜ਼ਰੂਰੀ ਹੁੰਦਾ। ਤੇ ਘਿਓ ਕਿਵੇਂ ਛੁੱਟੂਗਾ? ਫਲੇਮ ਆ ਜਿਹੜੀ ਸਾਨੂੰ ਉਹ ਲੋ ਮੀਡੀਅਮ ਤੇ ਕਰਨੀ ਪਊਗੀ, ਜਾਂ ਲੋ ਤੇ ਜਾਂ ਮੀਡੀਅਮ, ਤੁਹਾਡਾ ਜਿਹੜਾ ਬਰਨਰ ਹੈਗਾ ਉਹਦੇ ਅਕੋਰਡਿੰਗ। ਲਓ ਜੀ, ਬਹੁਤ ਹੀ ਵਧੀਆ ਰੈਡੀ ਹੋ ਗਈ ਆਪਣੀ ਸਬਜ਼ੀ। ਵਾਹ, ਗੁੱਡ। ਮੈਂ ਤਾਂ ਗੁੱਡ ਹੀ ਕਹੂੰਗੀ, ਬਾਕੀ ਤੁਸੀਂ ਦੱਸਣਾ ਕਿ ਗੁੱਡ ਕਿੰਨੀ ਕੁ ਆ, ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਮੇਰੀ ਵੀਡੀਓ, ਠੀਕ ਹੈ ਜੀ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਵੱਲੋਂ ਮੈਨੂੰ ਇਹ ਇੱਕ ਬਹੁਤ ਵੱਡੀ ਡੋਜ਼ ਮਿਲਦੀ ਆ।
ਜਿਹੜੀ ਮੈਨੂੰ ਐਨਰਜੀ ਦਿੰਦੀ ਹੈ। ਫਿਰ ਮੈਨੂੰ ਉਤਸ਼ਾਹ ਇੰਨਾ ਕੁ ਮਿਲ ਜਾਂਦਾ ਕਿ ਮੈਂ ਵੱਧ ਤੋਂ ਵੱਧ ਨਵੀਆਂ ਚੀਜ਼ਾਂ, ਜਿੰਨੀਆਂ ਕਿ ਮੈਨੂੰ ਨੌਲੇਜ ਆ ਜਿੰਨੀ ਕੁ, ਓਨੀ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ। ਲਓ ਜੀ, ਆਪਣੀ ਸਬਜ਼ੀ ਰੈਡੀ ਹੋ ਗਈ। ਹੁਣ ਇਹਨੂੰ ਆਪਾਂ ਕੀ ਕਰਾਂਗੇ? ਹੁਣ ਜਿਹੜਾ ਆਪਣਾ ਧਨੀਆ ਕੱਟ ਕੇ ਰੱਖਿਆ ਹੋਇਆ, ਇਹਨੂੰ ਆਪਾਂ ਧਨੀਏ ਨੂੰ ਥੋੜ੍ਹਾ ਸਪ੍ਰਿੰਕਲਿੰਗ ਧਨੀਆ ਤੁਹਾਡਾ। ਚਲੋ, ਤਾਂ ਹੁਣ ਇਹਨੂੰ ਆਪਾਂ ਗੈਸ ਕਰਾਂਗੇ ਬੰਦ। ਲਓ ਜੀ, ਗੈਸ ਬੰਦ ਕਰਤੀ। ਤਾਂ ਇਹਨੂੰ ਆਪਾਂ 1 ਸਕਿੰਟ ਬਾਅਦ ਕਰਾਂਗੇ ਕਵਰ, ਕਿਉਂਕਿ ਜੇ ਆਪਾਂ ਹੁਣੇ ਇਹਨੂੰ ਕਵਰ ਕਰ ਦੇਵਾਂਗੇ ਤਾਂ ਥੋੜ੍ਹਾ ਜਿਹਾ ਇਹਦੇ ਤੇ ਕੀ ਹੋਊਗਾ, ਪਸੀਨਾ ਆ ਜਾਊਗਾ, ਸਟੀਮ ਬਣ ਜਾਂਦੀ ਆ ਤੇ ਉਹ ਸਟੀਮ ਇਹਦੇ ਵਿੱਚ ਰਲ ਜੂਗੀ ਤੇ ਸਬਜ਼ੀ ਦਾ ਜਿਹੜਾ ਟੇਸਟ ਹੈਗਾ ਸਾਰਾ ਉਹ ਖਰਾਬ ਹੋ ਜਾਊਗਾ। ਤੇ ਇਹਨੂੰ ਆਪਾਂ 1-2 ਮਿੰਟ ਬਾਅਦ ਢੱਕਦੇ ਹਾਂ। ਦੇ ਉੱਪਰ ਹੀ ਪਏ ਰਹਿਣ ਦਿਓ। ਤੇ 2 ਮਿੰਟ ਹੋ ਚੁੱਕੇ ਆ, ਤਾਂ ਹੁਣ ਇਹਨੂੰ ਆਪਾਂ ਕਵਰ ਕਰ ਦਿੰਦੇ ਆ। ਤਾਂ ਹੁਣ ਆਪਾਂ ਰੋਟੀ ਬਣਾਉਣੇ ਆ। ਸਾਰਾ ਕੁਝ ਰੈਡੀ ਆ, ਤਾਂ ਹੁਣ ਆਪਾਂ ਇਹਨੂੰ ਢੱਕਣ ਲਾਈਏ। ਢੱਕਣ ਲਾ ਕੇ ਤੇ ਹੁਣ ਇਹਨੂੰ ਆਪਾਂ ਮਿਕਸ ਕਰਾਂਗੇ। ਦੇਖੋ ਕਿੰਨੀ ਵਧੀਆ ਸਾਰੀ ਚੀਜ਼ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਇਹਨੂੰ ਹੁਣ ਸਾਰੇ ਨੂੰ ਵਿੱਚ ਜਿਹੜਾ ਧਨੀਆ, ਮਟਰ, ਇਹਨੂੰ ਗਰਮ ਕੜਾਹੀ ਨੂੰ ਉੱਪਰ ਇਸ ਕਰਕੇ ਰੱਖਿਆ ਹੋਇਆ ਸੀ ਗੈਸ ਦੇ ਉੱਤੇ, ਕਿਉਂਕਿ ਜਿਹੜੀ ਇਹ ਅਬਜ਼ੌਰਬ ਕਰ ਲੈਂਦਾ ਹੈਗਾ ਭਾਂਡੇ ਦੇ ਵਿੱਚ ਜੋ ਵੀ ਸਾਡਾ ਖਾਣਾ ਦਾਣਾ ਰਲਿਆ ਹੁੰਦਾ ਨਾ, ਤੇ ਸਬਜ਼ੀ ਜਿਹੜੀ ਸਾਰੀ ਅਬਜ਼ੌਰਬ ਕਰੂਗੀ। ਹੁਣ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਹੈ, ਤੁਸੀਂ ਸੋਚ ਸਕਦੇ ਆ। ਲਓ, ਤਾਂ ਇਹ ਖਾਣ ਵਾਸਤੇ ਰੈਡੀ ਹੈਗੀ ਆ। ਤੇ ਇਹ ਹੈਗਾ ਜੀ ਫੁਲਕਾ ਮਿਲਟ ਦਾ। ਇਹਦੇ ਵਿੱਚ ਬਾਜਰਾ, ਜਵਾਰ, ਛੋਲੇ, ਸੋਇਆ ਤੇ ਕਣਕ। ਕਣਕ ਜਿਹੜੀ ਪਾਈ ਜਾਂਦੀ, ਇਹਨੂੰ ਮਿਲਟ ਨੂੰ ਜੋੜਨ ਵਾਸਤੇ ਪਾਈ ਜਾਂਦੀ ਹੈ ਔਰ weight lose ਵਾਸਤੇ ਫੁਲਕਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਜੇ ਕਿਸੇ ਨੇ ਖਾਣਾ ਹੈਗਾ ਤਾਂ। ਤਾਂ ਹੁਣ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਜਿਹੜਾ ਹੈਗਾ ਇੰਨਾ ਕੁ ਆਪਦੇ ਵਾਸਤੇ ਐਡ ਕਰ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਬਹੁਤ ਚੰਗੀ ਲੱਗੀ ਹੋਊਗੀ ਔਰ ਤੁਸੀਂ ਇਹਨੂੰ ਟਰਾਈ ਵੀ ਕਰੋਗੇ, ਟਰਾਈ ਕਰਕੇ ਮੈਨੂੰ ਦੱਸੋਗੇ ਵੀ। ਤਾਂ thank you so much, all the best. ਮਿਲਦੇ ਹਾਂ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ।